ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਕਣਕ ਦੀ ਜਿਹੜੀ ਵਾਢੀ ਸ਼ੁਰੂ ਹੋ ਗਈ ਹੈ ਵੱਖ-ਵੱਖ ਕਿਸਮਾਂ ਦੀ। 13 ਅਪ੍ਰੈਲ 2024 ਵਿਸਾਖੀ ਦੀਆਂ ਸਾਰੇ ਕਿਸਾਨ ਵੀਰਾਂ ਨੂੰ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਫਸਲਵਾੜੀ ਜਿਹੜਾ ਪਸ਼ੂ ਢਾਂਡਾ ਤੁਹਾਡਾ ਪਸ਼ੂ ਧਨ ਆ ਸਾਰਾ ਠੀਕ ਠਾਕ ਰਹੇ, ਆਪਾਂ ਵਾਸਤੇ ਲਾਹੇਵੰਦ ਹੋਵੇ। ਸੋ ਜਿਹੜੀ ਕਣਕ ਦੀ ਵਾਢੀ ਆ ਕਿਸਾਨ ਵੀਰੋ, ਉਹ ਅਸਲ 'ਚ ਹੁਣ ਜਾਂ ਇਹ ਤੋਂ ਬਾਅਦ ਜਿਹੜੀਆਂ ਕਣਕਾਂ ਵੱਢੀਆਂ ਜਾਣਗੀਆਂ, ਉਹਨਾਂ ਦੇ ਵਿੱਚ ਆਪਾਂ ਨੂੰ ਝਾੜ ਆ ਜਿਹੜਾ ਉਹ ਕਨਫਰਮ ਹੋ ਜਾਣਾ। ਇੱਦੂ ਪਹਿਲਾਂ ਜਿਹੜੀਆਂ ਕਣਕਾਂ ਵੱਢੀਆਂ ਵੱਖ-ਵੱਖ ਕਿਸਮਾਂ, ਜਿਹੜੀਆਂ ਕਿ ਅਕਤੂਬਰ 'ਚ ਖਾਸ ਤੌਰ 'ਤੇ ਬਿਜਾਈ ਸੀ ਜਾਂ 1, 2, 3 ਨਵੰਬਰ ਦੇ ਨੇੜੇ ਤੇੜੇ, ਉਹਦੇ ਵਿੱਚ ਫਿਰ ਕਿਸਮਵਾਰ ਤੋਂ ਪਹਿਲਾਂ ਦੀ ਜਿਹੜੀ ਕਿਸਾਨ ਵੀਰੋ ਜ਼ਰੂਰਤ ਹੁੰਦੀ ਹੈ ਫਸਲ ਦੀ, ਉਹ ਹੁੰਦੀ ਹੈ ਤੁਹਾਡੀ ਜ਼ਮੀਨ ਦੀ ਕਿਸਮ। ਜਿਹੜੀ ਹਲਕੇਪਣ 'ਚ ਹੈ ਜ਼ਮੀਨ, ਉਹਦੀ ਕਣਕ ਥੋੜ੍ਹੀ ਜਲਦੀ ਆ ਜਾਂਦੀ 5-7 ਦਿਨ। ਜਿਹੜੀ ਭਾਰੀ ਪੱਕੀ ਜ਼ਮੀਨ ਹੁੰਦੀ ਆ, ਉਹ 'ਚ 5-7 ਦਿਨ 10 ਦਿਨ ਵੱਧ ਵੀ ਲੈ ਜਾਂਦੀ ਆ। ਫਿਰ ਤੁਹਾਡੀ ਖਾਦ ਖੁਰਾਕ ਔਰਗੈਨਿਕ ਮੈਟਰ ਜ਼ਮੀਨ 'ਚ ਕਿੰਨੀ ਆ। ਸੋ ਆਪਾਂ ਗੱਲ ਕਰਦੇ ਹਾਂ ਜਿਹੜੀ ਝਾੜ ਬਾਰੇ। ਕਿਸਾਨ ਵੀਰਾਂ ਦੇ ਕਈ ਕਿਸਮ ਨੂੰ ਫੇਲ ਕਹਿੰਦੇ ਆ, ਕਈ ਕਹਿੰਦੇ ਕਿ ਇਸ ਵਾਰ ਝਾੜ ਨਹੀਂ ਆਉਣਾ। ਜਿਹੜਾ ਇਸ ਵਾਰ ਦਾ ਮੌਸਮ ਆ, ਕਿਉਂਕਿ ਦੇਖੋ ਗੜੇਮਾਰੀ ਮੀਂਹ ਨਾਲ ਨੁਕਸਾਨ ਹੋਣਾ ਉਹ ਹੁੰਦੀ ਕੁਦਰਤੀ ਆਫਤ। ਉਦੋਂ ਬਿਨਾਂ ਇਸ ਵਾਰ ਦਾ ਜਿਹੜਾ ਮੌਸਮ ਰਿਹਾ, ਅਗੇਤੀਆਂ ਖਾਸ ਤੌਰ 'ਤੇ ਅਗੇਤੇ ਸਮੇਂ ਦੇ ਵਿੱਚ ਜਿਹੜੀਆਂ ਆਪਾਂ 148, 147, 150 ਦਿਨ ਵਾਲੀ ਵੈਰਾਈਟੀ ਲਾ ਤੀ, ਉਹਦੇ ਝਾੜ 'ਤੇ ਜ਼ਰੂਰ ਕਸਾਰਾ ਲੱਗਿਆ ਹੋ ਸਕਦਾ। ਮੈਂ ਤੁਹਾਡੇ ਨਾਲ ਪਹਿਲਾਂ ਵੀ ਜਾਣਕਾਰੀਆਂ ਸਾਂਝੀਆਂ ਕਰਦਾ ਰਿਹਾ ਕਿ ਅਕਤੂਬਰ ਨਾਲੋਂ ਨਵੰਬਰ ਆ ਜਿਹੜਾ 5 ਤੋਂ 15, 20 ਨਵੰਬਰ ਆ, ਉਹਦੀ ਪਰਫੋਰਮੈਂਸ ਹੁਣ ਜਿਹੜਾ ਆਉਣ ਵਾਲਾ ਮੌਸਮ ਆ ਨਾ, ਉਹਦੀ ਬੈਸਟ ਪਰਫੋਰਮੈਂਸ ਰਿਹਾ ਕਰੂਗੀ। ਕਾਰਨ ਆ ਜਿਹੜਾ ਨਸਾਰਾ ਉਹ ਕੋਹਰੇ ਦੇ ਵਿੱਚ ਹੋਣਾ, ਉਹ ਵੱਡਾ ਇਫੈਕਟ ਪਾਉਂਦਾ। ਕਈ ਕਿਸਮਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਦਾਣੇ ਭਰਨ ਦੀ ਸਮੱਸਿਆ ਵੀ ਆਈ ਕਿ ਦਾਣੇ ਘੱਟ ਭਰੇ ਆ ਸਿੱਟਿਆਂ ਦੇ ਵਿੱਚ, ਜਿਵੇਂ 303 ਹੈ ਜਾਂ 826 ਵੀ ਕੋਈ ਬਹੁਤੀ ਅਕਤੂਬਰ 'ਚ ਲਾਉਣ ਵਾਲੀ ਕਿਸਮ ਨਹੀਂ ਹੈਗੀ। ਜਾਂ ਆਪਾਂ 3086 ਵੀ ਲਾ ਲਈਏ, ਇਹ ਵੀ ਥੋੜ੍ਹਾ ਜਿਹਾ ਸਮਾਂ 5-7 ਦਿਨ ਦੂਜੀਆਂ ਕਿਸਮਾਂ ਤੋਂ ਘੱਟ ਲੈਂਦੀ, ਇਹ ਵੀ ਆਪਾਂ 5 ਤੋਂ 15 'ਚ ਬੈਸਟ ਰਹਿੰਦੀ। ਪਰ ਵੈਸੇ ਜੋ ਝਾੜ ਦੀ ਰਿਪੋਰਟ ਆਈ ਆ ਉਹ ਠੀਕ ਆ। ਫਿਰ ਜਿਵੇਂ ਆਪਾਂ ਜ਼ਮੀਨ ਦੀ ਕਿਸਮ ਦੀ ਗੱਲ ਕਰਦੇ ਹਾਂ, ਉਦੋਂ ਬਾਅਦ ਆਪਾਂ ਉਹਦੇ ਵਿੱਚ ਸਾਂਭ ਸੰਭਾਲ ਕਿਸ ਤਰ੍ਹਾਂ ਕਰਦੇ ਹਾਂ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਤਾਂ ਜੀ ਕੁਛ ਨਹੀਂ ਕੀਤਾ। ਉਹਦੇ ਕੁਛ ਨਹੀਂ ਕੀਤੇ ਦੇ ਵਿੱਚ ਵੀ ਦੋ ਨੁਕਤੇ ਹੁੰਦੇ, ਜਾਂ ਤਾਂ ਜ਼ਮੀਨ ਤੁਹਾਡੀ ਬਹੁਤ ਚੰਗੀ ਆ, ਜੇ ਤੁਹਾਡੀ ਦਰਮਿਆਨੇ 'ਚੋਂ ਹਲਕੇਪਣ 'ਚ ਆ, ਤੁਸੀਂ ਕੁਛ ਨਹੀਂ ਕੀਤਾ, ਫਿਰ ਤੁਸੀਂ ਵੈਰਾਈਟੀ ਨੂੰ ਅੱਗੇ ਜਾ ਕੇ ਫੇਲ ਕਰਨਾ ਕਿ ਵੈਰਾਈਟੀ ਫੇਲ ਆ ਝਾੜ, ਕਿਉਂਕਿ ਤੁਹਾਡੇ ਜਿਹਨੇ ਬੈਲੈਂਸ ਡਾਈਟ ਨਹੀਂ ਦਿੱਤੀ, ਬੈਲੈਂਸ ਖੁਰਾਕ ਨਹੀਂ ਦਿੱਤੀ, ਸਪਰੇਅ ਨਹੀਂ ਉੱਤੇ ਜ਼ਰੂਰਤ ਅਨੁਸਾਰ ਤੱਤਾਂ ਵਾਲੀਆਂ ਕੀਤੀਆਂ, ਉਹਦੇ ਝਾੜ ਫਿਰ ਘੱਟ ਹੀ ਰਹਿਣਾ। ਜਿਹਦੀ ਬਹੁਤ ਚੰਗੀ ਜ਼ਮੀਨ ਆ, ਬਹੁਤ ਔਰਗੈਨਿਕ ਮੈਟਰ ਹਾਈ ਆ, ਜਿਹੜੀਆਂ ਕਿ ਅੱਜ ਕੱਲ੍ਹ ਘੱਟ ਜ਼ਮੀਨਾਂ ਮਿਲਦੀਆਂ ਨੇ, ਉਹਦੇ ਬਿਨਾਂ ਕੁਛ ਕੀਤੇ ਝਾੜ ਆ ਜੇ ਵੱਖਰੀ ਗੱਲ ਆ। ਫਿਰ ਆਪਾਂ ਉਦੋਂ ਬਾਅਦ ਕਹਿੰਦੇ ਹੁੰਦੇ ਕਿ ਵੈਰਾਈਟੀ ਨਵੀਂ ਫੇਲ ਆ। ਜਿਹੜੀਆਂ ਨਵੀਆਂ ਵੈਰਾਈਟੀਆਂ ਹੁਣ ਆਈ ਜਾ ਰਹੀਆਂ ਨੇ, ਹਾਈ ਯੀਲਡਿੰਗ ਵੈਰਾਈਟੀਆਂ ਨੇ, ਅਤੇ ਇਹਨਾਂ ਨੂੰ ਖੁਰਾਕ ਤਾਂ ਜ਼ਮੀਨ ਵੀ ਚੰਗੀ ਚਾਹੀਦੀ ਆ। ਦਰਮਿਆਨੀ ਆ ਜਾਂ ਮਾੜੀ ਜ਼ਮੀਨ ਆ ਤਾਂ ਉਹਦੇ ਵਿੱਚ ਫਿਰ ਆਪਾਂ ਨੂੰ ਖੁਰਾਕ ਵੱਧ ਦੇਣੀ ਪੈਂਦੀ ਆ।
ਝਾੜ ਆ ਜਿਹੜੇ 20-22 ਕੁਇੰਟਲ ਤੋਂ ਸ਼ੁਰੂ ਹੋਇਆ, 50-55 ਮਣ ਤੋਂ ਜੇ ਆਪਾਂ ਕਹਿ ਲਈਏ। ਕਈ ਥਾਵਾਂ ਦੇ ਉੱਤੇ ਜਿਹੜੀਆਂ ਇੱਦੋਂ ਮੰਨ ਲਓ 20 ਅਕਤੂਬਰ, 22 ਅਕਤੂਬਰ, 23 ਅਕਤੂਬਰ ਨੂੰ ਕਣਕਾਂ ਬੀਜਤੀਆਂ, ਖਾਸ ਤੌਰ 'ਤੇ ਕੋਈ 5-10 ਦਿਨ ਘੱਟ ਲੈਣ ਵਾਲੀ ਕਿਸਮ ਆ, ਤਾਂ ਉਹਦੇ ਵਿੱਚ ਫਿਰ ਝਾੜ ਦਾ ਕਸਾਰਾ ਲੱਗਣਾ ਸੰਭਵ ਆ। ਵੈਸੇ ਜਿਹੜਾ ਐਤਕੀ ਵਾਲਾ ਮੌਸਮ ਆ, ਜੇ ਐਤਕੀ ਤੁਹਾਡੇ ਤੋਂ ਝਾੜ ਤੁਹਾਡੀ ਕਿਸਮ ਦਾ ਨਹੀਂ ਆਇਆ ਤਾਂ ਫਿਰ ਮੁਸ਼ਕਲ ਆ, ਕਿਉਂਕਿ ਐਤਕੀ ਮੌਸਮ ਵਧੀਆ ਰਿਹਾ। ਹੁਣ ਆਹ 2-4 ਦਿਨ ਮੌਸਮ ਠੀਕ ਰਹੇ, 15-20 ਦਿਨਾਂ 'ਚ ਆਪਣਾ ਜਿਹੜਾ ਸੀਜ਼ਨ ਆ ਉਹ ਨਿਬੜ ਜਾਣਾ। ਜਿਹੜੀਆਂ ਹੁਣ ਤੁਸੀਂ ਕਣਕਾਂ ਵੱਢੋਗੇ, ਪਿਛਲੀਆਂ 20 ਕੁਇੰਟਲ, 22 ਕੁਇੰਟਲ, 25 ਤੱਕ ਵੀ ਕਿਸਾਨ ਵੀਰਾਂ ਦੀ ਰਿਪੋਰਟ ਆਈ ਆ ਕਿ 60 ਮਣ ਕ੍ਰੋਸ ਕਰ ਗਈਆਂ। ਹੁਣ ਜਿਹੜੀਆਂ ਕਣਕਾਂ ਵੱਢੋਗੇ, ਜਿੱਥੇ ਤੁਹਾਡੀ ਵਰਾਇਟੀ ਦੀ ਚੋਣ ਸਹੀ ਆ, ਬੀਜ ਤੁਸੀਂ ਲਿਆ ਕਿੱਥੋਂ ਆ? ਕਈ ਵਾਰ ਕੀ ਹੁੰਦਾ, ਨਵੀਂ ਕਿਸਮ ਹੁੰਦੀ ਪ੍ਰਾਈਵੇਟ, ਪਤਾ ਨਹੀਂ ਕਿੱਥੋਂ ਲੈ ਕੇ ਆਪਾਂ ਬੀਜ ਬੀਜ ਦਿੰਦੇ ਹਾਂ। PAU ਦੀ ਕਿਸਮ ਆ, PAU Ludhiana ਤੋਂ ਲਓ, IIWBR Karnal ਦੀ ਕਿਸਮ ਆ, ਉੱਥੋਂ ਅੰਦਰੋਂ ਲਓ। ਕਈ ਵਾਰ ਆਪਾਂ ਪ੍ਰਾਈਵੇਟ ਕਿਸਮ 'ਤੇ ਬੀਜ ਲਾ ਕੇ ਅਤੇ ਫਿਰ ਕਹਿ ਦਿੰਦੇ ਵਰਾਇਟੀ ਮਾੜੀ। ਵਰਾਇਟੀਆਂ ਬਹੁਤ ਚੰਗੀਆਂ ਨੇ। PBW 826 ਦਾ ਵੀ ਬਹੁਤ ਵਧੀਆ ਝਾੜ ਆਊਗਾ। 187, 222, ਇਹ ਤਾਂ ਪਿਛਲੇ ਵਾਰ ਦੀਆਂ ਦੇਖੀਆਂ ਪਰਖੀਆਂ ਕਿਸਮਾਂ ਨੇ, ਪੂਰਾ ਟੋਪ ਕਰਨਗੀਆਂ। 25 ਕੁਇੰਟਲ ਤੋਂ ਪਲੱਸ ਝਾੜ ਜਾਣ ਜਿਹੜਾ ਜਾਣ ਦੇ ਪੂਰੇ ਆਸਾਰ ਹੈ ਅਤੇ ਜੋ ਰਿਪੋਰਟਾਂ ਆਈਆਂ ਨੇ ਕਿਸਾਨ ਵੀਰਾਂ ਨੇ ਜਿਹੜਾ ਹੈਗਾ 23, 24 ਇੱਥੇ ਕੁ ਜੇ ਝਾੜ ਜਿਵੇਂ ਜਿਵੇਂ ਹੁਣ ਵੱਢੋਗੇ ਤੁਸੀਂ ਕਣਕਾਂ, ਇਹ ਜਿਹੜਾ ਹੁਣ ਝਾੜ ਆ ਜਿਹੜਾ ਵਧੂਗਾ। ਅਤੇ ਜਿਹੜੀਆਂ ਨਵੰਬਰ ਵਾਲੀਆਂ ਕਣਕਾਂ ਨੇ ਪੂਰਾ ਟੋਪ ਦਾ ਝਾੜ ਜਿਹੜਾ ਤੁਹਾਡਾ 60 ਤੋਂ 62, 65 ਹੈ, ਗੱਲ ਨੋਟ ਕਰ ਲਓ, ਕਨਫਰਮ ਹੈ ਇਹ ਕਿ ਝਾੜ ਇੰਨਾ ਰਹੂ। ਕਈ ਕਿਸਾਨ ਵੀਰ ਕਹਿੰਦੇ ਜੀ ਝਾੜ ਪੂਰਾ ਨਾ ਦੱਸੋ। ਯਾਰ ਜੇ ਮਿਹਨਤ ਕੀਤੀ ਹੈ ਫਿਰ ਝਾੜ ਦੱਸੋ, ਜੇ ਤੁਸੀਂ ਕੀਤਾ ਕੁਛ ਨਹੀਂ ਗਾ ਫਿਰ ਆਪਾਂ ਨੂੰ ਝਾੜ ਦੱਸੀਏ ਨਾ ਦੱਸੀਏ ਉਹ ਬਰਾਬਰ ਹੀ ਆ। ਬਹੁਤ ਬਹੁਤ ਧੰਨਵਾਦ। ਜਿਹਨੇ ਮਿਹਨਤ ਕੀਤੀ ਹੁੰਦੀ ਉਹਨੂੰ ਤਾਂ ਖੁਸ਼ੀ ਇਸ ਚੀਜ਼ ਦੀ ਹੁੰਦੀ ਆ। ਬਾਕੀ ਪਰਮਾਤਮਾ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ।